ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਅਤੇ ਸਰੋਤਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਆਪਣਾ ਪੂਰਾ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਉੱਨੀ ਸੌ ਤਿਰਾਸੀ, ਕੱਦ ਛੇ ਫੁੱਟ, ਗੋਤ ਕਾਹਲੋਂ ਆ ਜੀ ਇਹਨਾਂ ਦਾ। ਇਹ ਆਸਟ੍ਰੇਲੀਆ ਪੀਆਰ ਨੇ। ਸਟੱਡੀ ਹੈ ਜੀ B B A, work medical line ਦੇ ਵਿੱਚ ਹੈ ਜੀ। ਮਦਰ ਇਹਨਾਂ ਦੇ ਹਾਊਸ ਵਾਈਫ ਆ, ਫਾਦਰ ਗੌਰਮੈਂਟ ਜੌਬ ਤੇ ਜੀ। ਬ੍ਰਦਰ ਅਤੇ ਸਿਸਟਰ ਦੋਨੋਂ ਮੈਰਿਡ ਹਨ। ਸਾਰੀ ਫੈਮਿਲੀ ਪੀਆਰ ਹੈ ਜੀ ਆਸਟ੍ਰੇਲੀਆ ਵਿੱਚ। ਇੱਕ ਹਾਊਸ ਆਪਣਾ ਲੁਧਿਆਣੇ ਹੈ ਜੀ ਇਹਨਾਂ, ਦੋ ਫਲੈਟ ਚੰਡੀਗੜ੍ਹ, ਇੱਕ ਹਾਊਸ ਇਹਨਾਂ ਦਾ ਆਸਟ੍ਰੇਲੀਆ ਦੇ ਵਿੱਚ। ਸੰਪਰਕ ਕਰੋ ਜੀ WhatsApp number ਤੇ। ਅਗਲਾ ਰਿਸ਼ਤਾ ਇਹ ਲੜਕੇ ਦਾ ਹੈ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਨੌਂ ਇੰਚ, ਲੈਂਡ ਛੱਤੀ ਏਕੜ ਆ ਜੀ। ਸਟੱਡੀ ਬੀਟੈਕ ਪੀਏਯੂ ਤੋਂ ਕੀਤੀ ਹੈ, B A L L B P U, L L M, advocate ਨੇ ਜੀ। ਪ੍ਰੈਕਟਿਸ ਆ ਜੀ ਇਹਨਾਂ ਦੀ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ। ਫਾਦਰ ਵੀ ਐਡਵੋਕੇਟ ਨੇ ਸੀਨੀਅਰ ਲੁਧਿਆਣੇ ਵਿੱਚ ਇਹਨਾਂ ਦੇ। ਮਦਰ ਇਹਨਾਂ ਦੇ ਹੋਮ ਮੇਕਰ ਨੇ, ਬੀਐਸਸੀ ਨੇ ਜੀ। ਸਿਸਟਰ ਪੀਐਚਡੀ ਨੇ ਕੈਮਿਸਟਰੀ, ਮੈਰਿਡ ਨੇ ਜੀ, ਵਰਕਿੰਗ ਦੇ, ਤੇ ਬ੍ਰਦਰ ਇਨ ਲਾ ਇਹਨਾਂ ਦੇ ਸੀਨੀਅਰ ਮੈਨੇਜਰ ਨੇ ਜੀ ਗੌਰਮੈਂਟ ਬੈਂਕ ਦੇ ਵਿੱਚ। ਓਨਲੀ ਇਹਨਾਂ ਨੂੰ ਵੈਜੀਟੇਰੀਅਨ ਫੈਮਿਲੀ ਚਾਹੀਦੀ ਹੈ ਜੀ। ਰਿਸ਼ਤੇ ਦੀ ਮੰਗ ਆ ਕਿ ਐਜੂਟੇ ਐਜੂਕੇਟਡ ਮਾਸਟਰ ਜਿਹਦੇ ਜਾਂ ਡਾਕਟਰੇਟ ਗਰਲ ਹੋਵੇ, ਵਰਕਿੰਗ ਵਿਦ ਫੈਮਿਲੀ, ਮਾਲਵਾ ਏਰੀਏ ਨੂੰ ਪ੍ਰੈਫਰ ਕਰਦੇ ਆ ਜੀ। ਵੈਜੀਟੇਰੀਅਨ ਫੈਮਿਲੀ ਹੀ ਇਹਨਾਂ ਨਾਲ ਸੰਪਰਕ ਕਰਿਓ ਜੀ। ਕੋਈ ਡਿਮਾਂਡ ਨਹੀਂ, ਕੋਈ ਡੌਰੀ ਨਹੀਂ, ਸੰਪਰਕ ਕਰ ਸਕਦੇ ਹੋ ਤੁਸੀਂ ਇਹਨਾਂ ਨਾਲ ਇਸ ਨੰਬਰ ਤੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅਤੇ ਲਾਈਕ ਕਰ ਦਿਓ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ, ਤਾਂ ਜੋ ਵੱਧ ਤੋਂ ਵੱਧ ਰਿਸ਼ਤੇ ਹੋ ਜਾਣ ਜੀ। ਤੀਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਗੋਤ ਚੌਹਾਨ, ਡੇਟ ਆਫ ਬਰਥ ਉੱਨੀ ਸੌ ਇਕਾਨਵੇਂ, ਕੱਦ ਛੇ ਫੁੱਟ, ਪ੍ਰੋਫੈਸ਼ਨ ਸੀਨੀਅਰ ਏਆਈ ਸਾਇੰਟਿਸਟ ਜੀ। ਡਿਗਰੀ ਹੈ ਜੀ ਇਹਨਾਂ ਦੀ ਇਲੈਕਟ੍ਰੀਕਲ ਇੰਜੀਨੀਅਰਿੰਗ ਚ Master of Science, University ਆਈਓਐਸ ਐਂਜਲਜ਼। ਸੰਪਰਕ ਕਰੋ WhatsApp number ਤੇ ਜੀ। ਤੁਸੀਂ ਸਾਡੀ ਇਹ ਵੀਡੀਓ ਕਿਹੜੇ ਪਿੰਡ, ਸ਼ਹਿਰ ਜਾਂ ਦੇਸ਼ ਤੋਂ ਵੇਖ ਰਹੇ ਹੋ ਜੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਚੌਥਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਦਸ ਇੰਚ, ਐਜੂਕੇਸ਼ਨ ਹੈ ਜੀ A T H M Airlines, tourism and management the, hospitalities. ਜ਼ਮੀਨ ਸੱਤ ਏਕੜ ਆ ਜੀ ਇਹਨਾਂ ਕੋਲੇ, ਕਮਰਸ਼ੀਅਲ ਆ, ਪਲਾਟ ਆ ਇੱਕ ਜੀ ਟੀਪੀ ਐਕਸਚੇਂਜ ਟੀਪੀ ਟਾਵਰ ਦੇ ਵਿੱਚ, ਰੈਂਟਡ ਸ਼ਾਪਜ਼ ਨੇ ਜੀ ਤੇ ਹੋਰ ਰੈਜੀਡੈਂਸ ਰਾਜਗੁਰੂ ਨਗਰ ਦੇ ਵਿੱਚ ਹੈ ਜੀ। ਤਿੰਨ ਡਬਲ ਸਟੋਰੀ ਇਹਨਾਂ ਦਾ ਹਾਲ ਅਤੇ ਟੂ ਪੀਜੀ ਨੇ ਜੀ ਰੈਂਟ ਤੇ। ਸੰਪਰਕ ਕਰ ਸਕਦੇ ਹੋ ਜੀ ਤੁਸੀਂ ਸਾਨੂੰ WhatsApp number ਤੇ। ਜੇਕਰ ਤੁਸੀਂ ਆਪਣੀ ਐਡ ਜਾਂ ਆਪਣੇ ਭੈਣ ਭਰਾ ਦੀ, ਲੜਕਾ ਲੜਕੀ ਦੀ ਵਿਆਹ ਦੀ ਐਡ ਦੇਣ ਲਈ ਸਾਨੂੰ ਪੂਰਾ ਵੇਰਵਾ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਪੰਜਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਏਰੀਆ ਅੰਮ੍ਰਿਤਸਰ ਹੈ ਜੀ। ਜਨਮ ਮਿਤੀ ਦੋ ਹਜ਼ਾਰ, ਹਾਈਟ ਛੇ ਫੁੱਟ, study B S C agriculture, post graduate ਹੈ ਜੀ, ਡਿਪਲੋਮਾ ਦੋ ਸਾਲ ਦਾ ਇਹਨਾਂ ਦਾ, ਕੈਨੇਡਾ ਵਰਕ ਪਰਮਿਟ ਤੇ ਜੀ, ਬਰੈਂਪਟਨ ਵਿੱਚ ਹੈ ਜੀ। ਜ਼ਮੀਨ ਇਹਨਾਂ ਕੋਲ ਗਿਆਰਾਂ ਏਕੜ, ਫਾਦਰ ਫਾਰਮਰ ਨੇ, ਮਾਤਾ ਟੀਚਰ ਗੌਰਮੈਂਟ। ਰਿਸ਼ਤੇ ਦੀ ਮੰਗ ਆ ਜੀ ਕਿ ਲੜਕੀ ਕੈਨੇਡਾ ਪੀਆਰ ਹੋਵੇ, ਇੰਡੀਆ ਤੋਂ ਬੀਐਸਸੀ ਨਰਸਿੰਗ ਹੋਵੇ। ਸੰਪਰਕ ਕਰ ਸਕਦੇ ਹੋ ਜੀ ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆ ਇਸ ਨੰਬਰ ਤੇ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਛੇਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਏਰੀਆ ਫਰੀਦਕੋਟ ਹੈ ਜੀ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਵੈਸ਼ਨੂੰ ਫੈਮਿਲੀ ਹੈ ਜੀ। ਹਾਈਟ ਪੰਜ ਫੁੱਟ ਪੰਜ ਇੰਚ, ਸਟੱਡੀ ਬੀਏ ਹੈ ਜੀ, ਜੌਬ ਪ੍ਰਾਈਵੇਟ ਸੈਕਟਰ ਵਿੱਚ, ਜ਼ਮੀਨ ਨੌਂ ਏਕੜ ਹੈ ਜੀ। ਇਹ ਜ਼ਮੀਨ ਨਜ਼ਦੀਕ ਮਾਰਕੀਟ ਦੇ ਨੇੜੇ ਹੈ ਜੀ। ਸਿਸਟਰ ਡੀਐਮਸੀ ਹਸਪੀਟਲ ਵਿੱਚ ਜੌਬ ਕਰਦੀ ਹੈ ਜੀ। ਮਦਰ ਇਹਨਾਂ ਦੇ ਹਾਊਸ ਵਾਈਫ ਨੇ। ਰਿਸ਼ਤੇ ਦੀ ਮੰਗ ਆ ਜੀ ਕਿ ਲੜਕੀ ਗੌਰਮੈਂਟ ਜੌਬ ਤੇ ਹੋਵੇ ਜਾਂ ਡਿਗਰੀ ਹੋਲਡਰ ਹੋਵੇ, ਕੋਈ ਡਿਮਾਂਡ ਨਹੀਂ ਦਾਜ ਦਹੇਜ ਦੀ ਜੀ। ਫਰੀਦਕੋਟ ਦੇ ਨੇੜੇ ਤੇੜੇ ਦੇ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੇ ਚੈਨਲ ਸੱਚੇ ਰਿਸ਼ਤੇ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ ਜੀ, ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ।
ਅਗਲਾ ਰਿਸ਼ਤਾ ਨੋਟ ਕਰੋ ਜੀ, ਸੱਤ ਨੰਬਰ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਸਿਟੀ ਪਟਿਆਲਾ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕੰਪਨੀ ਮਰੂਤੀ ਸੁਜ਼ੂਕੀ ਇੰਡੀਆ ਲਿਮਟਿਡ ਦੇ ਵਿੱਚ ਹੈ ਜੀ। ਸੈਲਰੀ ਇਹਨਾਂ ਦੀ ਸਾਢੇ ਨੌ ਲੱਖ ਸਾਲਾਨਾ ਜੀ। ਕੱਦ ਛੇ ਫੁੱਟ ਆ, ਜ਼ਮੀਨ ਸੱਤ ਏਕੜ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਜੱਟ ਸਿੱਖ ਲੜਕੀ ਕੰਮਕਾਰ ਕਰਦੀ ਹੋਵੇ ਤੇ ਵੈਲ ਐਜੂਕੇਟਡ ਹੋਵੇ ਜੀ। ਸੰਪਰਕ ਕਰ ਸਕਦੇ ਹੋ ਜੀ WhatsApp number ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਅੱਠਵਾਂ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬੈਂਸ ਹੈ ਜੀ। ਡੇਟ ਆਫ ਬਰਥ ਹੈ ਜੀ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ। ਫਾਦਰ ਇੰਸਪੈਕਟਰ ਨੇ ਜੀ ਐਸ ਜੀ ਪੀ ਸੀ ਦੇ ਵਿੱਚ, ਮਦਰ ਹੋਮ ਮੇਕਰ ਆ। ਇੱਕ ਭੈਣ ਪੜ੍ਹਦੀ ਹੈ ਜੀ। ਜ਼ਮੀਨ ਸੱਤ ਏਕੜ ਆ। ਏਰੀਆ ਇਹਨਾਂ ਦਾ ਹੁਸ਼ਿਆਰਪੁਰ ਆ। ਸਟੱਡੀ ਪਲੱਸ ਟੂ ਆ ਜੀ, ਨਾਨ ਮੈਡੀਕਲ। ਆਸਟ੍ਰੇਲੀਆ ਸਟੱਡੀ ਹੈ ਜੀ ਇਹਨਾਂ ਦੀ, ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕੀਤਾ ਹੋਇਆ। ਕੈਨੇਡਾ ਦੇ ਵਿੱਚ ਇਹਨਾਂ ਵਰਕ ਪਰਮਿਟ ਨੇ ਜੀ, ਟੋਰਾਂਟੋ ਸ਼ਹਿਰ ਦੇ ਵਿੱਚ। ਜਿਨ੍ਹਾਂ ਨੂੰ ਪ੍ਰੋਫਾਈਲ ਪਸੰਦ ਆਉਂਦਾ ਤਾਂ ਸੰਪਰਕ ਕਰ ਸਕਦੇ ਹੋ WhatsApp number ਤੇ। ਨੌਵਾਂ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ, ਸਟੱਡੀ ਬੀਟੈਕ, ਨੌਕਰੀ S D O P C P S P C L ਬਿਜਲੀ ਬੋਰਡ ਦੇ ਵਿੱਚ, ਏਰੀਆ ਮੁਕਤਸਰ ਸਾਹਿਬ ਹੈ ਜੀ। ਰਿਸ਼ਤੇ ਦੀ ਮੰਗ ਹੈ ਇਹਨਾਂ ਦੀ, ਲੜਕੀ ਗੌਰਮੈਂਟ ਜੋਬ ਤੇ ਹੋਵੇ, ਪ੍ਰੈਫਰ ਟੀਚਿੰਗ ਲਾਈਨ ਨੂੰ ਹੈ ਜੀ ਇਹਨਾਂ ਦੀ। ਸੰਪਰਕ ਕਰ ਸਕਦੇ ਹੋ WhatsApp number ਤੇ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ, ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਦਸਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਹੈ ਜੀ ਉੱਨੀ ਸੌ ਤਰਾਨਵੇਂ। ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਨੇ ਜੀ ਅਤੇ ਜੋਬ ਇਹਨਾਂ ਦੀ ਟਰੱਕ ਡਰਾਈਵਰ ਦੀ ਹੈ ਜੀ। ਯੂ ਐਸ ਏ ਦਾ ਵੀਜ਼ਾ ਲੱਗਿਆ ਹੋਇਆ ਜੀ। ਕੇਵਲ ਲੜਕਾ ਅਤੇ ਮਦਰ, ਸਾਰੀ ਪ੍ਰਾਪਰਟੀ, ਕੱਦ ਪੰਜ ਫੁੱਟ ਦਸ ਇੰਚ। ਡਿਵੋਰਸ ਥੋੜ੍ਹੇ ਸਮੇਂ ਬਾਅਦ ਹੋਇਆ ਜੀ ਇਹਨਾਂ ਦਾ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਅਤੇ ਇੰਡੀਆ ਤੋਂ ਜੀ ਐਨ ਐਮ ਹੋਵੇ ਜੀ। ਨੇੜੇ ਲੁਧਿਆਣਾ ਦੇ ਸੰਪਰਕ ਕਰ ਸਕਦੇ ਹੋ ਜੀ ਤੁਸੀਂ, ਬਹੁਤੀ ਦੂਰ ਨਹੀਂ ਇਹਨਾਂ ਨੇ ਜਾਣਾ। ਧੰਨਵਾਦ ਜੀ ਆਪ ਜੀ ਦਾ ਵੀਡੀਓ ਨੂੰ ਪੂਰਾ ਵੇਖਣ ਦਾ। ਸਤਿ ਸ੍ਰੀ ਅਕਾਲ ਜੀ।